ਡਾਕਟਰ ਸਾਹਿਬ, ਗੱਲ ਕਰੀਏ ਜੇ ਨਾ ਸੈਲੂਨਸ ਦੀ, ਹੈ ਨਾ, ਅੱਜ ਕੱਲ੍ਹ ਸੈਲੂਨਸ ਬਹੁਤ ਹਾਈ ਫਾਈ ਨੇ, ਮਤਲਬ ਜਿਵੇਂ ਤੁਸੀਂ ਗੱਲ ਕੀਤੀ ਬੋਟੌਕਸ ਦੀ ਜਾਂ ਫਿਲਰਸ ਜਾਂ ਆਈਵੀ, ਇਹ ਇਹ ਚੀਜ਼ ਉਹ ਕਹਿੰਦੇ ਕਿ ਅਸੀਂ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ। ਕਈ ਵਾਰੀ ਅਸੀਂ ਵੀ ਜਾਂਦੇ ਹਾਂ, ਫਿਰ ਉਹ ਕਹਿ ਦਿੰਦੇ, ਇਹ ਆਈਵੀ ਮੇਰੇ ਖਿਆਲ ਨਾਲ ਇੱਕ ਡ੍ਰਿਪ ਸਿਸਟਮ ਹੈ ਨਾ ਜੋ ਇੰਜੈਕਟ ਹੁੰਦਾ, ਤਾਂ ਉਹ ਕਿੰਨਾ ਕੁ ਸੇਫ ਹੈ ਵੀ ਕੀ ਸਾਨੂੰ ਸੈਲੂਨ ਦੇ ਵਿੱਚ, ਬੇਸ਼ੱਕ ਉਹ ਮਾਹਰ ਵੀ ਹੁੰਦੇ ਨੇ, ਵੀ ਕੀ ਉਹਨਾਂ ਤੋਂ ਕਰਵਾ ਲੈਣਾ ਚਾਹੀਦਾ ਕਿ ਨਹੀਂ?
ਦੇਖੋ, ਜੋ ਚੀਜ਼ ਤੁਸੀਂ ਆਈਵੀ ਲੈ ਰਹੇ ਹੋ, ਮਤਲਬ ਵਾਇਆ ਬਲੱਡ ਦੇ ਥਰੂ ਲੈ ਰਹੇ ਹੋ, ਉਹ ਸਭ ਤੋਂ ਰਿਸਕੀ ਚੀਜ਼ ਹੈ। ਉਹ ਇੱਕ ਉਹ ਇੱਕ ਡਾਕਟਰ ਲਗਾਉਣ ਵੇਲੇ ਵੀ ਮਤਲਬ ਥੋੜਾ ਕੌਸ਼ੀਅਸ ਹੋ ਕੇ ਹੀ ਲਗਾਉਂਦਾ ਹੈ, ਕਿਉਂਕਿ ਜੋ side effect ਇੱਕੋ ਦਮ ਇਮੀਡੀਏਟਲੀ ਕੋਈ ਰਿਐਕਸ਼ਨ ਹੁੰਦਾ ਹੈ, ਉਹਨੂੰ ਕੰਟਰੋਲ ਕਰਨ ਲਈ ਤੁਹਾਨੂੰ ਇੱਕ ਮੈਡੀਕਲ ਟੀਮ ਦੀ ਲੋੜ ਪੈਂਦੀ ਹੈ।
ਇਹ ਆਈਵੀ ਹੈ ਕੀ, ਪਹਿਲਾਂ ਇਹ ਸਾਨੂੰ ਦੱਸ ਦਿਓ।
ਆਈਵੀ ਜੋ ਕੱਲ ਅੱਜ ਕੱਲ ਟ੍ਰੈਂਡ ਵਿੱਚ ਚੱਲ ਰਿਹਾ, ਉਹ ਆਈਵੀ ਗਲੂਟਾਥਾਇਨ ਲਗਾ ਰਹੇ ਨੇ। ਉਹ ਮੋਸਟਲੀ ਇਹ ਹੈ ਕਿ ਐਜ਼ ਅ ਫੇਅਰਨੈਸ ਕਹਿ ਲਓ ਕਿ ਤੌਰ ਤੇ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ।
ਠੀਕ ਹੈ।
ਕਿ ਉਹ ਇਹ ਹੈ ਕਿ ਡ੍ਰਿਪ ਲਗਾਉਣ ਨਾਲ ਜਿਵੇਂ ਸੀਗਾ ਕਿ ਕਾਜੋਲ ਦਾ ਕਲਰ ਕਾਫੀ ਫੇਅਰ ਹੋ ਗਿਆ, ਠੀਕ ਹੈ, ਆਲਦੋ ਉਹ ਸਿਰਫ ਉਹਦੇ ਕਰਕੇ ਹੀ ਨਹੀਂ ਹੈ ਕਿ ਹਾਂ ਚਲੋ ਜੋ ਸੈਲੀਬ੍ਰਿਟੀ ਹੈ ਉਹਨਾਂ ਨੇ ਕੈਮਰੇ ਅੱਗੇ ਆਉਣਾ ਹੈ ਤਾਂ ਉਹ ਮੇਕਅਪ ਦਾ ਵੀ ਬਹੁਤ ਸਾਰਾ ਰੋਲ ਹੁੰਦਾ ਹੈ, ਡਾਈਟ ਦਾ ਵੀ, ਉਹਨਾਂ ਦਾ ਲਾਈਫ ਸਟਾਈਲ ਵੀ ਅਲੱਗ ਹੈ, ਇੱਕ ਆਮ ਬੰਦਾ ਉਹ ਚੀਜ਼ ਨੂੰ ਨਹੀਂ ਫੋਲੋ ਕਰ ਸਕਦਾ।
ਬਿਲਕੁਲ।
ਬਟ ਜੋ ਆਈਵੀ ਗਲੂਟਾਥਾਇਨ ਹੈ, ਜਿੰਨੀ ਇਸ ਚੀਜ਼ ਦੀ ਹਾਈਪ ਮੀਡੀਆ ਤੇ ਦਿਖਾਈ ਗਈ ਹੈ, ਉਹ ਓਨਾ ਇਫੈਕਟਿਵ skin ਲਈ ਨਹੀਂ ਹੈ।
ਨਹੀਂ ਹੈਗਾ।
ਮੋਸਟਲੀ ਜੋ ਗਲੂਟਾਥਾਇਨ ਦੀ ਜੋ ਕਹਿ ਲਓ ਕਿ ਮੇਨਲੀ ਯੂਜ਼ ਹੁੰਦਾ ਹੈ, ਉਹ ਇੱਕ ਐਂਟੀਆਕਸੀਡੈਂਟ ਹੈ। ਉਹ ਲਿਵਰ ਸਿਰੋਸਿਸ ਜਾਂ ਲਿਵਰ ਦੀਆਂ ਪ੍ਰੋਬਲਮਸ ਲਈ ਯੂਜ਼ ਕੀਤਾ ਜਾਂਦਾ ਸੀ।
ਅੱਛਾ।
ਤਾਂ ਉਹ ਉਹਦਾ ਵਿੱਚ ਕਹਿ ਲਓ ਕਿ ਇੱਕ ਸਾਈਡਡ ਕਹਿ ਲਓ effect ਸੀਗਾ ਕਿ ਉਹ skin ਦੀ ਥੋੜੀ ਟੋਨ ਵੀ ਲਾਈਟ ਕਰਦਾ ਸੀਗਾ, ਕਿ ਆਪਣੇ skin ਵਿੱਚ ਇੱਕ ਐਂਜ਼ਾਈਮ ਹੁੰਦਾ ਹੈ ਟਾਇਰੋਸਿਨੇਸ, ਉਹਨੂੰ ਇਨਹਿਬਿਟ ਕਰਦਾ, ਜਿਹਦੇ ਕਰਕੇ skin ਦੀ ਟੋਨ ਥੋੜੀ ਲਾਈਟ ਹੋ ਜਾਂਦੀ ਹੈ। ਉਸ effect ਕਰਕੇ ਇਹਨੂੰ skin ਦੇ ਵਿੱਚ ਯੂਜ਼ ਕਰਨਾ ਸਟਾਰਟ ਕੀਤਾ ਗਿਆ। ਬਟ ਐਸ ਸੱਚ ਬਹੁਤ ਸਾਰੀਆਂ ਸਟੱਡੀਜ਼ ਨਹੀਂ ਹੈ ਇਸ ਚੀਜ਼ ਨੂੰ ਸਪੋਰਟ ਕਰਨ ਲਈ ਕਿ ਇਹ ਕਿੰਨਾ ਕੁ ਇਫੈਕਟਿਵ ਹੈ। ਠੀਕ ਹੈ, ਤੇ ਜੇ ਆਪਾਂ ਮੰਨ ਕੇ ਚੱਲੀਏ ਕਿ ਕਿਉਂਕਿ ਇਹਦਾ ਕੋਈ ਸਟੈਂਡਰਡ ਗਾਈਡਲਾਈਨਸ ਹੈ ਹੀ ਨਹੀਂ ਹੈ ਕਿ ਇਹਦੀ ਕਿੰਨੀ ਡੋਜ਼ ਦੇਣੀ ਹੈ, ਕਿੰਨੇ ਟਾਈਮ ਲਈ ਦੇਣੀ ਹੈ।
ਜੀ।
ਇਹ ਵੀ ਇੱਕ ਟੈਂਪਰੇਰੀ ਰਿਜ਼ਲਟ ਹੀ ਸ਼ੋ ਕਰੂਗਾ ਜਿੰਨਾ ਦੇਰ ਤੱਕ ਤੁਸੀਂ ਲੈ ਰਹੇ ਹੋ। ਹਾਂ, ਤੁਹਾਨੂੰ ਜਿੰਨੀ ਡਿਜ਼ਾਇਰਡ effect ਹੈ, ਤੁਹਾਡਾ skin ਟੋਨ ਲਾਈਟ ਹੋ ਗਈ ਹੈ, ਬਟ ਜਦੋਂ ਤੁਸੀਂ ਇਹਨੂੰ ਬੰਦ ਕਰ ਦਿੰਦੇ ਹੋ ਤਾਂ ਇਹਦਾ ਰਿਜ਼ਲਟ ਪਰਮਾਨੈਂਟ ਨਹੀਂ ਹੈ, ਕਿਉਂਕਿ skin ਵਿੱਚ ਉਹ ਪ੍ਰੋਡਕਸ਼ਨ ਹੋ ਹੀ ਰਹੀ ਹੈ ਮੈਲੇਨਿਨ ਦੀ। ਤਾਂ ਮਤਲਬ ਇਸ ਮੋਲੀਕਿਊਲ ਨੂੰ ਸਪੋਰਟ ਕਰਨ ਲਈ ਬਹੁਤ ਜ਼ਿਆਦਾ ਸਟੱਡੀਜ਼ ਨਹੀਂ ਹੈਗੀਆਂ skin ਵਿੱਚ, ਆਲਦੋ ਇਹ ਬਹੁਤ ਚੰਗਾ ਮੋਲੀਕਿਊਲ ਹੈ ਲਿਵਰ ਲਈ ਜਾਂ ਮਤਲਬ ਐਜ਼ ਐਨ ਐਂਟੀਆਕਸੀਡੈਂਟ, ਪਰ skin ਲਾਈਟਨਿੰਗ ਏਜੰਟ ਲਈ ਕੋਈ ਬਹੁਤਾ ਜ਼ਿਆਦਾ ਇਫੈਕਟਿਵ ਨਹੀਂ ਹੈ।
ਮਤਲਬ ਜੇ ਲੈਣਾ ਵੀ ਹੈ ਤਾਂ ਕਿਸੇ ਡਰਮੇਟੋਲੋਜਿਸਟ ਤੋਂ ਹੀ, ਹਨਾ, ਵੀ ਆਮ ਸੈਲੂਨਸ ਦੇ ਵਿੱਚ ਇਹ ਚੀਜ਼ ਨਾ ਕਰੋ।
ਹਾਂਜੀ। ਹਾਂਜੀ, ਇਹ ਤੁਹਾਨੂੰ- ਹਾਂ ਨਹੀਂ, ਤੁਹਾਨੂੰ ਜਿੱਥੇ ਪ੍ਰੋਪਰ ਇੱਕ ਟੀਮ ਹੈ ਕਿ ਇਨ ਕੇਸ ਤੁਹਾਨੂੰ ਰਿਐਕਸ਼ਨ ਹੋ ਰਿਹਾ ਉਸ ਚੀਜ਼ ਦਾ, ਕਿ ਉਸ ਚੀਜ਼ ਨੂੰ ਟੈਕਲ ਕੀਤਾ ਜਾਵੇ। ਰਿਐਕਸ਼ਨ ਵੀ ਬਹੁਤ ਸੀਵੀਅਰ ਫਾਰਮ 'ਚ ਹੋ ਸਕਦਾ ਹੈ, ਠੀਕ ਹੈ, ਕਿ ਮੰਨ ਲਓ ਕਹਿ ਲਓ ਕਿ ਐਂਜੀਓਡੀਮਾ ਹੋ ਗਿਆ ਜਾਂ ਤੁਹਾਡੀ skin ਪੂਰੀ ਪੀਲ ਆਫ ਹੋ ਗਈ, ਜਾਂ ਕਿਸੇ ਕਿਸੇ ਨੂੰ ਤਾਂ ਕੀ ਕਹਿ ਲਓ ਕਿਡਨੀ ਫੇਲਿਅਰ ਵੀ ਹੋ ਜਾਂਦਾ ਜੇ ਤੁਸੀਂ ਇੰਜੈਕਸ਼ਨਸ ਲੈ ਰਹੇ ਹੋ।
ਜੀ।
ਤਾਂ ਉਸ ਚੀਜ਼ ਨੂੰ ਟੈਕਲ ਕਰਨ ਲਈ ਇੱਕ ਟੀਮ ਦਾ ਹੋਣਾ ਬਹੁਤ ਜ਼ਰੂਰੀ ਹੈ ਤੇ ਇਸ ਕਰਕੇ ਸਲੂਨਸ ਤੋਂ ਤਾਂ ਬਿਲਕੁਲ ਵੀ ਨਹੀਂ ਲੈਣਾ ਚਾਹੀਦਾ ਹੈ।
ਹੂੰ ਹੂੰ
ਜਿਹੜੇ saloon ਮਤਲਬ ਜਾਂਦੇ ਨੇ, ਹਨਾ, ਜਾਂ ਉਹ ਟ੍ਰੀਟਮੈਂਟ ਦਿੰਦੇ ਨੇ, ਕਿ ਉਹ ਲੀਗਲ ਆ?
ਦੇ- ਦੇਖੋ, ਲੀਗਲ ਤਾਂ ਇੰਡੀਆ ਵਿੱਚ ਤਾਂ ਕੁਝ ਵੀ ਉਹ ਨਹੀਂ ਹੈ ਕਿ ਕੋਈ ਆਪਣੀ ਸਪੈਸੀਫਿਕ ਗਾਈਡਲਾਈਨਸ ਜਾਂ ਉਹਨੂੰ ਪ੍ਰੋਪਰਲੀ ਫੋਲੋ ਨਹੀਂ ਕੀਤਾ ਜਾਂਦਾ।
ਹਾਂ।
ਹੂੰ
ਤਾਂ ਆਈਡਲੀ ਤਾਂ ਇਹ ਨਹੀਂ ਹੋਣਾ ਚਾਹੀਦਾ ਕਿ ਜੋ ਇੱਕ ਮੈਡੀਕਲ ਸਪੈਸ਼ਲਿਸਟ ਤੁਹਾਨੂੰ ਦੇ
ਹਾਂ, ਬਿਲਕੁਲ ਬਿਲਕੁਲ
ਹਾਂ ਬਿਲਕੁਲ।
ਸਕਦਾ ਹੈ, ਉਹ ਇੱਕ ਤੁਸੀਂ ਇੱਕ ਲੇਮੈਨ ਤੋਂ ਲੈ ਰਹੇ ਹੋ ਜਿਹੜਾ ਸਿਰਫ
ਬਿਲਕੁਲ ਹਾਂ।
ਹੂੰ
ਪੰਦਰਾਂ ਵੀਹ ਦਿਨ ਦਾ ਇੱਕ ਕਾਸਮੈਟੋਲੋਜੀ ਕੋਰਸ ਕਰਕੇ
ਕੋਰਸ ਕਰਕੇ
ਹੂੰ
ਉਹ ਤੁਹਾਨੂੰ ਕਰ ਰਿਹਾ ਹੈ।
ਉਹ ਕਰ ਰਿਹਾ, ਹਾਂ।
ਇੱਕ ਡਾਕਟਰ ਨੂੰ ਦਸ ਸਾਲ ਲੱਗ ਜਾਂਦੇ ਆ ਬਣਨ ਨੂੰ,
ਬਿਲਕੁਲ, ਡਿਗਰੀ, ਬਿਲਕੁਲ।
ਬਿਲਕੁਲ।
ਪੂਰੀ ਆਪਣੀ ਪੜ੍ਹਾਈ ਪੂਰੇ ਕਰਦੇ ਨੂੰ।
ਹੂੰ
ਹੂੰ ਬਿਲਕੁਲ।
ਅਸੀਂ ਉਹੀ ਚੀਜ਼ ਇੱਕ ਡਰ ਕੇ ਦੇਣੀ ਹੈ ਕਿ ਸਾਨੂੰ ਪਤਾ ਹੈ ਕਿ ਇਹ ਚੀਜ਼ ਸਾਈਡ effect ਵੀ
ਹੂੰ।
ਹੂੰ ਹੂੰ
ਦੇ ਸਕਦੀ ਹੈ। ਉਸ ਬੰਦੇ ਨੇ ਸਿਰਫ ਉਹਦੇ ਪੋਜ਼ਿਟਿਵ ਚੀਜ਼ਾਂ ਪੜ੍ਹ ਕੇ ਤੁਹਾਨੂੰ ਦੇ ਦੇਣੀ ਹੈ
ਹੂੰ
ਜੀ ਜੀ ਜੀ।
ਤੇ ਉਹਨੂੰ ਇਹ ਨਹੀਂ ਪਤਾ ਕਿ ਜੇ ਕੋਈ ਰਿਐਕਸ਼ਨ ਹੁੰਦਾ ਹੈ, ਕਿਉਂਕਿ ਉਹ ਲਾਇਬਲ ਹੀ ਨਹੀਂ ਹੈ।
ਹੂੰ
ਬਿਲਕੁਲ।
ਜੇ ਉਹੀ ਗਲਤੀ ਅਸੀਂ ਕਰਾਂਗੇ ਤਾਂ ਅਸੀਂ ਲਾਅ ਦੇ ਅੰਡਰ ਆਵਾਂਗੇ।
ਬਿਲਕੁਲ।
ਆਵਾਂਗੇ, ਹਾਂ।
ਉਹ ਬੰਦਾ ਕੋ- ਉਹਦੇ ਕੋਲ ਕੋਈ ਡਿਗਰੀ ਨਹੀਂ ਹੈ ਤਾਂ ਉਹ ਉਸ ਚੀਜ਼ ਤੋਂ ਵੈਸੇ ਹੀ ਬਚ ਜਾਊਗਾ
ਹੂੰ
ਹੂੰ।
ਤੇ ਉਹਦੇ ਨਾਲ ਨੁਕਸਾਨ ਆਮ ਇਨਸਾਨ ਦਾ ਹੀ ਹੋ ਰਿਹਾ ਹੈ।
ਹਾਂ, ਮਤਲਬ ਆਪ ਦੇ ਸਮਾਨ ਦੀ ਸਵਾਰੀ ਆਪ ਹੀ ਜ਼ਿੰਮੇਵਾਰ ਹੈ
ਬਿਲਕੁਲ
ਹਾਂਜੀ।
ਬਿਲਕੁਲ।
ਕੁੱਲ ਮਿਲਾ ਕੇ।
ਮਤਲਬ ਜੇ ਜਾਣਾ ਵੀ ਹੈ, ਕੋਈ ਇਸ ਤਰ੍ਹਾਂ ਦਾ ਟ੍ਰੀਟਮੈਂਟ ਲੈਣਾ ਵੀ ਹੈ ਤਾਂ Dermatologist ਤੋਂ ਹੀ, ਤੁਸੀਂ
ਹੂੰ। ਹੀ
ਹਾਂਜੀ।
ਉਹਨਾਂ ਦੀ ਸਲਾਹ ਤੋਂ ਬਿਨਾਂ ਨਾ ਲਓ, ਕਿਉਂਕਿ ਉਹਨਾਂ ਕੋਲੇ ਸਾਰਾ ਜੇ ਸਾਈਡ effect ਵੀ ਹੁੰਦਾ ਤਾਂ ਤੁਹਾਡਾ
ਟ੍ਰੀਟਮੈਂਟ ਹੁੰਦਾ।
ਹਾਂਜੀ, ਐਟਲੀਸਟ ਉਹਨੂੰ
ਟ੍ਰੀਟਮੈਂਟ ਉੱਥੇ ਹੋ ਸਕਦਾ।
ਹੂੰ।
ਟੈਕਲ ਕਰਨ ਲਈ ਉਹਨਾਂ ਕੋਲ ਇੱਕ ਬੈਕਅਪ ਤਾਂ ਹੋਵੇ।
ਇੱਕ ਹਾਂ, ਇੱਕ ਟੀਮ
ਹੂੰ
ਹਾਂਜੀ।
ਚਾਹੀਦੀ ਹੈ ਨਾ।
ਬਿਲਕੁਲ।
ਹੂੰ।
ਡਾਕਟਰ ਸਾਹਿਬ, ਆਪਾਂ ਹੁਣ ਆਉਂਦੇ ਹਾਂ ਪਿੰਪਲਸ ਵੱਲ, ਹਨਾ। ਪਿੰਪਲਸ ਦੀ ਪ੍ਰੋਬਲਮ ਹੈ ਜਿਹੜੀ, ਉਹ ਵੀ ਆਪਣੇ ਇੰਡੀਆ ਦੇ ਵਿੱਚ ਖਾਸ ਕਰਕੇ ਬਹੁਤ ਲੋਕਾਂ ਨੂੰ ਹੋ ਰਹੀ ਹੈ। ਇਹਦਾ ਮੇਨ ਰੀਜ਼ਨ ਇੱਕ ਤਾਂ ਆਇਲੀ skin ਵੀ ਮੰਨਿਆ ਜਾਂਦਾ ਹੈ ਨਾ।
ਹਾਂਜੀ।
ਤੇ ਚਲੋ ਪਿੰਪਲਸ ਹੋ ਗਏ, ਉਸ ਤੋਂ ਬਾਅਦ ਟ੍ਰੀਟਮੈਂਟ ਵੀ ਲੈਂਦੇ ਨੇ ਲੋਕ, ਪਰ ਫਿਰ ਵੀ ਉਹ ਜਿਹੜੇ ਦਾਗ ਜਾਂ ਚਿਹਰੇ ਦੇ ਉੱਤੇ ਖੱਡੇ ਪੈ ਜਾਂਦੇ ਨੇ, ਉਹ ਉਹ ਪੂਰੀ ਤਰ੍ਹਾਂ ਠੀਕ ਹੋ ਸਕਦੇ ਆ?
ਹਾਂਜੀ, ਉਹ ਇਹ ਹੁਣ ਕਹਿ ਲਓ ਕਿ ਡਰਮਾਟੋਲੋਜੀ ਜਾਂ ਐਸਥੈਟਿਕ ਦੇ ਫੀਲਡ ਵਿੱਚ ਬਹੁਤ ਜ਼ਿਆਦਾ ਐਡਵਾਂਸਡ ਟੈਕਨੀਕਸ ਆ ਗਈਆਂ ਨੇ ਕਿ ਉਹ ਇਹ ਹੈ ਕਿ ਐਟਲੀਸਟ ਜਦੋਂ ਪਿੰਪਲਸ ਸਟਾਰਟ ਹੁੰਦੇ ਆ, ਜੇ ਆਪਾਂ
ਹੂੰ ਹੂੰ ਹੂੰ
ਜੀ।
ਇਨੀਸ਼ੀਅਲੀ ਹੀ ਟਰੀਟਮੈਂਟ ਸਟਾਰਟ ਕਰ ਲਈਏ ਤਾਂ ਉਹਦੇ ਜਿਹੜੇ ਕਹਿ ਲਓ ਆਫਟਰ ਇਫੈਕਟਸ ਨੇ, ਜਿਵੇਂ ਤੁਸੀਂ ਕਿਹਾ ਖੱਡੇ ਪੈ ਜਾਂਦੇ ਨੇ, ਜੋ ਦਾਗ ਰਹਿ
ਹੂੰ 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 ਹੂੰ
ਹੂੰ।
ਜਾਂਦੇ, ਉਹ ਆਪਾਂ ਇਨੀਸ਼ੀਅਲੀ ਹੀ ਪ੍ਰੀਵੈਂਟ ਕਰ ਸਕਦੇ ਹਾਂ।
ਹੂੰ ਹੂੰ ਹੂੰ
ਕਿ ਪਿੰਪਲ ਠੀਕ ਕਰਨਾ ਜ਼ਿਆਦਾ ਔਖਾ ਨਹੀਂ ਹੈ, ਬਟ ਉਹਦੇ ਜਿਹੜੇ ਇਫੈਕਟਸ ਨੇ, ਜਿਵੇਂ
ਹੂੰ।
ਹੂੰ
ਆਈ ਡਿਪਰੈਸ਼ਨ, ਸਕਾਰਸ ਹੋ ਗਏ, ਪਿਗਮੈਂਟੇਸ਼ਨ ਹੋ ਗਈ, ਉਹ ਲੰਬਾ ਟਾਈਮ ਲੈਂਦੇ ਨੇ ਠੀਕ ਹੋਣ ਨੂੰ।
ਹੂੰ ਹੂੰ
ਜੀ।
ਕਿ ਇੱਕ ਤਾਂ ਜਲਦੀ ਟਰੀਟਮੈਂਟ ਸਟਾਰਟ ਕਰਨਾ ਚਾਹੀਦਾ ਹੈ। ਦੂਸਰੀ ਚੀਜ਼ ਇਹ ਹੈ ਕਿ ਹਾਂ, ਬਹੁਤ ਸਾਰੀਆਂ ਮੋਡੈਲਿਟੀਜ਼ ਆ ਗਈਆਂ, ਜਿਵੇਂ ਤੁਸੀਂ ਸਕਾਰਸ ਲਈ ਕਹਿ ਰਹੇ ਹੋ ਕਿ ਮਾਈਕਰੋ ਨੀਡਲਿੰਗ ਇੱਕ ਟੈਕਨੀਕ ਹੈ ਕਿ ਉਹਦੇ ਨਾਲ ਆਪਾਂ ਸਕਾਰ ਠੀਕ ਕਰ ਸਕਦੇ ਹਾਂ।
ਹੂੰ
ਇੱਕ ਟੀ ਸੀ ਏ ਟੱਚ ਕਰਕੇ ਇੱਕ ਟੈਕਨੀਕ ਹੁੰਦੀ ਹੈ, ਥ੍ਰੈਡਸ ਹੋ ਗਏ, ਫਿਲਰਸ ਵੀ ਯੂਜ਼ ਕੀਤੇ ਜਾਂਦੇ ਨੇ। ਹੁਣ ਬਹੁਤ ਸਾਰੀਆਂ ਮਲਟੀਪਲ ਲੇਜ਼ਰਸ ਆ ਗਈਆਂ, ਰੀਸਰਫੇਸਿੰਗ ਲੇਜ਼ਰਸ ਬੋਲਦੇ ਨੇ, ਸੀ ਓ ਟੂ ਲੇਜ਼ਰ ਹੁੰਦੀ ਹੈ।
ਹੂੰ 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 ਹੂੰ
ਉਹ ਬਹੁਤ ਸਾਰੀਆਂ ਟੈਕਨੀਕ ਨੇ ਜਿਨ੍ਹਾਂ ਨਾਲ ਇਹ ਸਾਰੀਆਂ ਚੀਜ਼ਾਂ ਟੈਕਲ ਕੀਤੀਆਂ ਜਾ ਸਕਦੀਆਂ ਨੇ।
ਫਿਰ ਡਾਕਟਰ ਸਾਹਿਬ, ਇਹ ਜਿਹੜਾ ਇਲਾਜ ਹੈ ਇਹ ਪਰਮਾਨੈਂਟ ਹੋ ਜਾਂਦਾ ਹੈ ਜਾਂ ਫਿਰ ਇਹ ਵੀ ਥੋੜੇ ਟਾਈਮ ਲਈ ਹੁੰਦਾ ਹੈ ਵੀ ਆਪਾਂ ਨੂੰ ਦੁਬਾਰਾ ਫਿਰ ਹੋ ਜਾਂਦੀ ਹੈ ਪ੍ਰੋਬਲਮ?
ਨਹੀਂ, ਦੇ ਦੇਖੋ, ਜਿਹੜੀ ਤਾਂ ਪਿੰਪਲਸ ਦੀ ਪ੍ਰੋਬਲਮ ਹੈ, ਇਹ ਮੋਸਟਲੀ ਟੀਨੇਜਰਸ 'ਚ ਹੁੰਦੀ ਹੈ, ਕਿਉਂਕਿ ਇਹ ਮੋਸਟਲੀ ਹਾਰਮੋਨਲ ਰਿਲੇਟਡ ਹੁੰਦੀ ਹੈ।
ਹੂੰ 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 ਹੂੰ
ਕਿ ਮੋਸਟਲੀ ਆਪਾਂ ਦੇਖਦੇ ਹਾਂ ਕਿ ਤੀਹ ਸਾਲ ਦੀ ਏਜ ਤੋਂ ਬਾਅਦ ਪਿੰਪਲਸ ਨਹੀਂ ਹੁੰਦੇ, ਅ, ਇਹ ਹੈ ਕਿ ਕਹਿ ਲਓ ਬਾਰਾਂ ਤੇਰਾਂ ਸਾਲ ਤੇ ਜਾਂ ਵੱਧ ਤੋਂ ਵੱਧ ਪੰਦਰਾਂ ਸਾਲ ਤੋਂ ਸ਼ੁਰੂ ਹੋ ਕੇ ਪੱਚੀ ਇਅਰਸ ਤੱਕ ਆਲਮੋਸਟ ਪਿੰਪਲਸ ਉਹ ਤੋਂ ਬਾਅਦ ਨਹੀਂ ਦੇਖੇ ਜਾਂਦੇ।
ਹੂੰ ਹੂੰ
ਹਾਂ, ਜਿਹੜੇ ਉਹਨਾਂ ਦੇ ਸਕਾਰਸ ਨੇ, ਉਹ ਬਾਅਦ ਚ ਰਹਿ ਜਾਂਦੇ ਨੇ, ਉਹਨੂੰ ਆਪਾਂ ਹੌਲੀ ਹੌਲੀ ਠੀਕ ਕਰ ਸਕਦੇ ਹਾਂ। ਤੇ ਜੇ ਤੁਹਾਡਾ ਲਾਈਫ ਸਟਾਈਲ ਠੀਕ ਹੈ, ਤੁਸੀਂ ਪ੍ਰੋਪਰ ਡਾਈਟ ਲੈ ਰਹੇ ਹੋ, ਪ੍ਰੋਪਰ ਆਪਣੀ skin ਦੀ ਪ੍ਰੋਟੈਕਸ਼ਨ ਕਰ ਰਹੇ ਹੋ, ਤਾਂ ਜੇ ਤੁਸੀਂ ਸਕਾਰ ਠੀਕ ਕਰ ਲੈਣੇ ਤੇ ਉਹ ਦੁਬਾਰਾ ਨਹੀਂ ਆਉਣਗੇ।
ਹਾਂਜੀ। ਅ, ਇੱਕ ਮੈਮ ਐ ਦੱਸੋ, ਇੱਕ ਫਲੈਰੀ ਹੁੰਦੀ ਹੈ ਹਨਾ?
ਹਾਂਜੀ।
ਤੇ ਉਹਦਾ ਵੀ ਟ੍ਰੀਟਮੈਂਟ ਹੈ ਪੱਕਾ?
ਹਾਂਜੀ।
ਟ੍ਰੀਟਮੈਂਟ ਹੈ ਉਹਦਾ?
ਹਾਂਜੀ, ਦੇਖੋ, ਜਿਹੜੀ ਫਲੈਰੀ ਹੈ, ਇੱਕ ਆਟੋਇਮਿਊਨ ਡਿਜ਼ੀਜ਼ ਹੈ।
ਜੀ।
ਆਟੋਇਮਿਊਨ ਦਾ ਮਤਲਬ ਹੁੰਦਾ ਹੈ ਕਿ ਆਪਣੀ ਬਾਡੀ ਆਪਣੇ ਅਗੇਂਸਟ ਹੀ ਕੰਮ ਕਰ ਰਹੀ ਹੈ, ਕਿ ਆਪਣੇ ਸੈੱਲ, ਆਪਣੇ ਹੀ ਪਿਗਮੈਂਟ ਵਾਲੇ ਸੈੱਲ ਨੂੰ ਮਾਰ ਕੇ ਉੱਥੇ ਵਾਈਟ ਧੱਬੇ ਬਣਾ ਰਹੇ ਨੇ।
ਜੀ ਮੈਮ। ਜੀ।
ਦੇਖੋ, ਜੇ ਡਿਪੈਂਡ ਕਰਦਾ ਹੈ ਕਿ ਉਹ ਅ, ਤੁਹਾਡੀ ਜਿਹੜੀ ਉਹ ਡਿਜ਼ੀਜ਼ ਹੈ ਕਿੰਨੀ ਕੁ ਐਕਟਿਵ ਹੈ। ਮੋਸਟਲੀ ਤਾਂ ਬਹੁਤ ਸਾਰੇ ਕੇਸਿਸ ਵਿੱਚ ਉਹ ਮੈਡੀਸਿਨ ਨੂੰ ਜਾਂ ਲਾਈਟ ਥੈਰੇਪੀ ਨੂੰ ਰਿਸਪੌਂਡ ਕਰ ਜਾਂਦੀ ਹੈ।
ਹਮ। ਜੀ।
ਕੁਝ ਕੁਝ ਕੇਸਿਸ ਇਹੋ ਜਿਹੇ ਹੁੰਦੇ ਕਿ ਜਿਨ੍ਹਾਂ ਵਿੱਚ ਮੈਡੀਸਿਨ ਅਸਰ ਨਹੀਂ ਕਰਦੀ, ਜਾਂ ਕਈ ਵਾਰ ਹੁੰਦਾ ਕਿ ਜੇ ਬਾਡੀ ਤੇ ਦਸ ਧੱਬੇ ਨੇ, ਉਹਦੇ ਵਿੱਚੋਂ ਪੰਜ ਜਾਂ ਸੱਤ ਮੈਡੀਸਿਨ ਨੂੰ ਰਿਸਪੌਂਡ ਕਰ ਰਹੇ ਨੇ, ਦੋ ਤਿੰਨ ਦਾਗ ਇਦਾਂ ਦੇ ਜਿਹੜੇ ਰਿਸਪੌਂਡ ਨਹੀਂ ਕਰ ਰਹੇ।
ਹਮ। ਨਹੀਂ ਕਰ ਰਹੇ।
ਉਹਨਾਂ ਲਈ ਫਿਰ ਆਪਾਂ ਸਰਜੀਕਲ ਮੋਡੈਲਿਟੀਜ਼ ਆ ਜਾਂਦੀਆਂ। ਕੋਈ ਬਹੁਤੀਆਂ ਵੱਡੀਆਂ ਸਰਜਰੀਜ਼ ਨਹੀਂ ਹੁੰਦੀਆਂ।
ਅੱਛਾ ਜੀ। ਹਮ।
ਉਹਨੂੰ ਗ੍ਰਾਫਟਿੰਗ ਬੋਲਦੇ ਆ, ਕਿ ਆਪਾਂ ਨਾਰਮਲ skin ਲੈ ਕੇ ਉੱਥੇ ਲਗਾ ਸਕਦੇ ਆ। ਉਹ ਵੀ ਅੱਜ ਕੱਲ ਬਹੁਤ ਐਡਵਾਂਸ ਆ ਗਈਆਂ ਨੇ।
ਜੀ
ਤਾਂ ਕੋਈ ਉਹ ਇਦਾਂ ਨਹੀਂ ਹੈ ਕਿ ਤੁਹਾਨੂੰ ਬਹੁਤ ਦਿਨਾਂ ਲਈ ਐਡਮਿਟ ਹੋਣਾ ਪਊਗਾ। ਉਹ ਡੇ ਕੇਅਰ ਪ੍ਰੋਸੀਜਰ ਹੈ, ਤੁਸੀਂ ਮਾਰਨਿੰਗ ਕਰਾਓ, ਈਵਨਿੰਗ 'ਚ ਤੁਸੀਂ ਘਰੇ ਜਾ ਸਕਦੇ ਹੋ, ਕਿ ਉਹ ਵੀ ਮੋਡੈਲਿਟੀਜ਼ ਅਵੇਲੇਬਲ ਨੇ।
ਜੀ ਜੀ ਠੀਕ ਹੈ ਜੀ। ਮੈਮ, ਜਿਵੇਂ ਆਪਣੀ skin ਹੁੰਦੀ ਹੈ ਨਾ ਜੀ, ਆਪਾਂ ਨੂੰ ਹੈਲਦੀ ਰੱਖਣਾ ਚਾਹੁੰਦੇ ਆ, ਠੀਕ ਹੈ, ਇਹਦੇ ਲਈ ਆਪਣਾ ਜਿਹੜੀ ਲਾਈਫ ਦਾ ਸਟਾਈਲ ਕੀ ਹੋਣਾ ਚਾਹੀਦਾ?
ਕੋਈ ਹੈਲਦੀ skin ਲਈ ਸਭ ਤੋਂ ਜ਼ਰੂਰੀ ਉਹੀ ਹੈ ਕਿ ਇੱਕ ਹੈਲਦੀ ਲਾਈਫ ਸਟਾਈਲ ਆਪਾਂ ਨੂੰ ਅਪਣਾਉਣਾ ਚਾਹੀਦਾ ਹੈ।
ਹਾਂਜੀ।
ਉਹਦੇ ਵਿੱਚ ਸਭ ਤੋਂ ਜ਼ਰੂਰੀ ਤਾਂ ਉਹੀ ਹੈ ਕਿ ਇੱਕ ਤਾਂ ਹਾਈਡਰੇਸ਼ਨ ਬਹੁਤ ਜ਼ਰੂਰੀ ਹੈ। ਹਾਈਡਰੇਸ਼ਨ ਕੀ ਹੈ ਕਿ ਤੁਸੀਂ ਨਾਰਮਲ ਦਿਨ ਵਿੱਚ ਘੱਟੋ ਘੱਟ ਤਿੰਨ ਲੀਟਰ ਪਾਣੀ ਤੁਹਾਨੂੰ ਲੈਣਾ ਚਾਹੀਦਾ ਹੈ।
ਜੀ। ਜੀ।